ਚੰਡੀਗੜ੍ਹ ਦੇ ਸੈਕਟਰ ਛੱਬੀ ਵਿੱਚ ਰਹਿੰਦੇ ਲੋਕਾਂ ਲਈ ਪਿਛਲੇ ਕਈ ਦਿਨ ਬਹੁਤ ਹੀ ਮੁਸ਼ਕਲਾਂ ਭਰੇ ਸਾਬਤ ਹੋ ਰਹੇ ਹਨ ਅਤੇ ਇਸ ਦੀ ਵਜ੍ਹਾ ਹੈ ਪੁਲਿਸ ਲਾਈਨ ਦੇ ਐਂਟਰੀ ਗੇਟ ਦੇ ਸਾਹਮਣੇ ਵਾਲੀ ਸੜਕ, ਜਿਸ ਦੀ ਹਾਲਤ ਇੰਨੀ ਖਰਾਬ ਹੋ ਚੁੱਕੀ ਹੈ ਕਿ ਹੁਣ ਉੱਥੇ ਲੰਘਣਾ ਵੀ ਔਖਾ ਹੋ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜੂਨ ਮਹੀਨੇ ਦੀ ਸ਼ੁਰੂਆਤ ਵਿੱਚ ਇੱਥੇ ਪਾਈਪਲਾਈਨ ਬਦਲਣ ਦਾ ਕੰਮ ਸ਼ੁਰੂ ਕੀਤਾ ਗਿਆ ਸੀ। ਇਸ ਕੰਮ ਲਈ ਸੜਕ ਨੂੰ ਖੋਦਿਆ ਗਿਆ, ਪਰ ਅਫਸੋਸ ਦੀ ਗੱਲ ਇਹ ਹੈ ਕਿ ਨਾ ਤਾਂ ਅਜੇ ਤੱਕ ਕੰਮ ਪੂਰਾ ਹੋਇਆ ਤੇ ਨਾ ਹੀ ਸੜਕ ਦੀ ਢੰਗ ਨਾਲ ਮੁਰੰਮਤ ਕੀਤੀ ਗਈ। ਜਿੱਥੇ ਖੁਦਾਈ ਕੀਤੀ ਗਈ ਸੀ, ਉੱਥੇ ਸਿਰਫ ਮਿੱਟੀ ਪਾ ਕੇ ਕੰਮ ਨਿਪਟਾ ਦਿੱਤਾ ਗਿਆ। ਨਾ ਕੋਈ ਪੱਕੀ ਮੁਰੰਮਤ ਹੋਈ, ਨਾ ਕੋਈ ਟੈਂਪਰੇਰੀ ਕੰਕਰੀਟ ਦਾ ਇੰਤਜ਼ਾਮ। ਹੁਣ ਲਗਾਤਾਰ ਹੋ ਪੈ ਰਹੇ ਮੀਂਹ ਕਰਕੇ ਇਹ ਮਿੱਟੀ ਹੌਲੀ-ਹੌਲੀ ਹੇਠਾਂ ਧੱਸ ਰਹੀ ਹੈ, ਜਿਸ ਦੇ ਕਾਰਨ ਜ਼ਮੀਨ ਕਮਜ਼ੋਰ ਹੋ ਚੁੱਕੀ ਹੈ। ਅੱਜ ਉਨੱਤੀ ਜੂਨ ਨੂੰ ਹਾਲਾਤ ਹੋਰ ਵੀ ਖਰਾਬ ਹੋ ਗਏ। ਕਈ ਵਾਹਨ ਇਸ ਟੁੱਟੀ ਹੋਈ ਸੜਕ ਵਿੱਚ ਫਸ ਗਏ, ਜਿਸ ਕਾਰਨ ਲੋਕਾਂ ਨੂੰ ਨੁਕਸਾਨ ਵੀ ਝੇਲਣਾ ਪਿਆ। ਬੱਚੇ, ਦਫ਼ਤਰ ਜਾਂਦੇ ਲੋਕ ਅਤੇ ਵੱਡੀ ਉਮਰ ਦੇ ਲੋਕਾਂ ਨੂੰ ਆਉਣ ਜਾਣ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹੁਣ ਗੱਲ ਇਹ ਨਹੀਂ ਕਿ ਪਾਈਪਲਾਈਨ ਬਦਲਣੀ ਚਾਹੀਦੀ ਸੀ ਜਾਂ ਨਹੀਂ, ਗੱਲ ਇਹ ਹੈ ਕਿ ਜਦੋਂ ਖੁਦਾਈ ਹੋਈ ਤਾਂ ਬਾਅਦ ਵਿੱਚ ਢੰਗ ਨਾਲ ਮੁਰੰਮਤ ਕਿਉਂ ਨਹੀਂ ਕੀਤੀ ਗਈ। ਸਭ ਤੋਂ ਵੱਡੀ ਚਿੰਤਾ ਦੀ ਗੱਲ ਇਹ ਹੈ ਕਿ ਮਿਊਨਿਸਪਲ ਕਾਰਪੋਰੇਸ਼ਨ ਜਾਂ ਐਡਮਿਨਿਸਟ੍ਰੇਸ਼ਨ ਵੱਲੋਂ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ, ਨਾ ਕੋਈ ਨੋਟਿਸ ਹੈ, ਨਾ ਕੋਈ ਆਧਾਰਿਕ ਜਾਣਕਾਰੀ। ਲੋਕਾਂ ਨੇ ਕਈ ਵਾਰ ਸ਼ਿਕਾਇਤ ਕੀਤੀ, ਪਰ ਅਜੇ ਤੱਕ ਕਿਸੇ ਨੇ ਸੁਣਵਾਈ ਨਹੀਂ ਕੀਤੀ ਤੇ ਇਸ ਲਾਪਰਵਾਹੀ ਦਾ ਸਿੱਧਾ ਨੁਕਸਾਨ ਆਮ ਜਨਤਾ ਨੂੰ ਝੇਲਣਾ ਪੈ ਰਿਹਾ ਹੈ। ਇਹ ਸਿਰਫ ਸੜਕ ਦੀ ਸਮੱਸਿਆ ਨਹੀਂ, ਇਹ ਸੁਰੱਖਿਆ ਨਾਲ ਜੁੜਿਆ ਮਾਮਲਾ ਹੈ। ਜੇ ਹੁਣ ਵੀ ਸਮੇਂ ਤੇ ਕਾਰਵਾਈ ਨਹੀਂ ਹੋਈ ਤਾਂ ਇਹ ਸੜਕ ਕਿਸੇ ਵੱਡੇ ਹਾਦਸੇ ਦਾ ਕਾਰਨ ਵੀ ਬਣ ਸਕਦੀ ਹੈ। ਹੁਣ ਇਲਾਕੇ ਦੇ ਲੋਕਾਂ ਦੀ ਇਹ ਮੰਗ ਹੈ ਕਿ ਜਿੰਨੀ ਜਲਦੀ ਹੋ ਸਕੇ ਸੜਕ ਦੀ ਢੰਗ ਨਾਲ ਮੁਰੰਮਤ ਕੀਤੀ ਜਾਵੇ, ਨਾ ਕਿ ਸਿਰਫ ਮਿੱਟੀ ਪਾ ਕੇ ਕੰਮ ਚਲਾਇਆ। ਚੰਡੀਗੜ੍ਹ ਦੇ ਸੈਕਟਰ ਛੱਬੀ ਵਿੱਚ ਰਹਿੰਦੇ ਲੋਕਾਂ ਲਈ ਪਿਛਲੇ ਕਈ ਦਿਨ ਬਹੁਤ ਹੀ ਮੁਸ਼ਕਲਾਂ ਭਰੇ ਸਾਬਤ ਹੋ ਰਹੇ ਹਨ ਅਤੇ ਇਸ ਦੀ ਵਜ੍ਹਾ ਹੈ ਪੁਲਿਸ ਲਾਈਨ ਦੇ ਐਂਟਰੀ ਗੇਟ ਦੇ ਸਾਹਮਣੇ ਵਾਲੀ ਸੜਕ, ਜਿਸ ਦੀ ਹਾਲਤ ਇੰਨੀ ਖਰਾਬ ਹੋ ਚੁੱਕੀ ਹੈ ਕਿ ਹੁਣ ਉੱਥੇ ਲੰਘਣਾ ਵੀ ਔਖਾ ਹੋ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜੂਨ ਮਹੀਨੇ ਦੀ ਸ਼ੁਰੂਆਤ ਵਿੱਚ ਇੱਥੇ ਪਾਈਪਲਾਈਨ ਬਦਲਣ ਦਾ ਕੰਮ ਸ਼ੁਰੂ ਕੀਤਾ ਗਿਆ ਸੀ। ਇਸ ਕੰਮ ਲਈ ਸੜਕ ਨੂੰ ਖੋਦਿਆ ਗਿਆ, ਪਰ ਅਫਸੋਸ ਦੀ ਗੱਲ ਇਹ ਹੈ ਕਿ ਨਾ ਤਾਂ ਅਜੇ ਤੱਕ ਕੰਮ ਪੂਰਾ ਹੋਇਆ ਤੇ ਨਾ ਹੀ ਸੜਕ ਦੀ ਢੰਗ ਨਾਲ ਮੁਰੰਮਤ ਕੀਤੀ ਗਈ। ਜਿੱਥੇ ਖੁਦਾਈ ਕੀਤੀ ਗਈ ਸੀ, ਉੱਥੇ ਸਿਰਫ ਮਿੱਟੀ ਪਾ ਕੇ ਕੰਮ ਨਿਪਟਾ ਦਿੱਤਾ ਗਿਆ। ਨਾ ਕੋਈ ਪੱਕੀ ਮੁਰੰਮਤ ਹੋਈ, ਨਾ ਕੋਈ ਟੈਂਪਰੇਰੀ ਕੰਕਰੀਟ ਦਾ ਇੰਤਜ਼ਾਮ। ਹੁਣ ਲਗਾਤਾਰ ਹੋ ਪੈ ਰਹੇ ਮੀਂਹ ਕਰਕੇ ਇਹ ਮਿੱਟੀ ਹੌਲੀ-ਹੌਲੀ ਹੇਠਾਂ ਧੱਸ ਰਹੀ ਹੈ, ਜਿਸ ਦੇ ਕਾਰਨ ਜ਼ਮੀਨ ਕਮਜ਼ੋਰ ਹੋ ਚੁੱਕੀ ਹੈ। ਅੱਜ ਉਨੱਤੀ ਜੂਨ ਨੂੰ ਹਾਲਾਤ ਹੋਰ ਵੀ ਖਰਾਬ ਹੋ ਗਏ। ਕਈ ਵਾਹਨ ਇਸ ਟੁੱਟੀ ਹੋਈ ਸੜਕ ਵਿੱਚ ਫਸ ਗਏ, ਜਿਸ ਕਾਰਨ ਲੋਕਾਂ ਨੂੰ ਨੁਕਸਾਨ ਵੀ ਝੇਲਣਾ ਪਿਆ। ਬੱਚੇ, ਦਫ਼ਤਰ ਜਾਂਦੇ ਲੋਕ ਅਤੇ ਵੱਡੀ ਉਮਰ ਦੇ ਲੋਕਾਂ ਨੂੰ ਆਉਣ ਜਾਣ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹੁਣ ਗੱਲ ਇਹ ਨਹੀਂ ਕਿ ਪਾਈਪਲਾਈਨ ਬਦਲਣੀ ਚਾਹੀਦੀ ਸੀ ਜਾਂ ਨਹੀਂ, ਗੱਲ ਇਹ ਹੈ ਕਿ ਜਦੋਂ ਖੁਦਾਈ ਹੋਈ ਤਾਂ ਬਾਅਦ ਵਿੱਚ ਢੰਗ ਨਾਲ ਮੁਰੰਮਤ ਕਿਉਂ ਨਹੀਂ ਕੀਤੀ ਗਈ। ਸਭ ਤੋਂ ਵੱਡੀ ਚਿੰਤਾ ਦੀ ਗੱਲ ਇਹ ਹੈ ਕਿ ਮਿਊਨਿਸਪਲ ਕਾਰਪੋਰੇਸ਼ਨ ਜਾਂ ਐਡਮਿਨਿਸਟ੍ਰੇਸ਼ਨ ਵੱਲੋਂ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ, ਨਾ ਕੋਈ ਨੋਟਿਸ ਹੈ, ਨਾ ਕੋਈ ਆਧਾਰਿਕ ਜਾਣਕਾਰੀ। ਲੋਕਾਂ ਨੇ ਕਈ ਵਾਰ ਸ਼ਿਕਾਇਤ ਕੀਤੀ, ਪਰ ਅਜੇ ਤੱਕ ਕਿਸੇ ਨੇ ਸੁਣਵਾਈ ਨਹੀਂ ਕੀਤੀ ਤੇ ਇਸ ਲਾਪਰਵਾਹੀ ਦਾ ਸਿੱਧਾ ਨੁਕਸਾਨ ਆਮ ਜਨਤਾ ਨੂੰ ਝੇਲਣਾ ਪੈ ਰਿਹਾ ਹੈ। ਇਹ ਸਿਰਫ ਸੜਕ ਦੀ ਸਮੱਸਿਆ ਨਹੀਂ, ਇਹ ਸੁਰੱਖਿਆ ਨਾਲ ਜੁੜਿਆ ਮਾਮਲਾ ਹੈ। ਜੇ ਹੁਣ ਵੀ ਸਮੇਂ ਤੇ ਕਾਰਵਾਈ ਨਹੀਂ ਹੋਈ ਤਾਂ ਇਹ ਸੜਕ ਕਿਸੇ ਵੱਡੇ ਹਾਦਸੇ ਦਾ ਕਾਰਨ ਵੀ ਬਣ ਸਕਦੀ ਹੈ। ਹੁਣ ਇਲਾਕੇ ਦੇ ਲੋਕਾਂ ਦੀ ਇਹ ਮੰਗ ਹੈ ਕਿ ਜਿੰਨੀ ਜਲਦੀ ਹੋ ਸਕੇ ਸੜਕ ਦੀ ਢੰਗ ਨਾਲ ਮੁਰੰਮਤ ਕੀਤੀ ਜਾਵੇ, ਨਾ ਕਿ ਸਿਰਫ ਮਿੱਟੀ ਪਾ ਕੇ ਕੰਮ ਚਲਾਇਆ ਜਾਵੇ।